ਨਮਸਕਾਰ, ਤੁਸੀਂ ਦੇਖ ਰਹੇ ਹੋ one indianews, ਮੈਂ ਰਾਜਪਾਲ ਸਿੰਗਲਾ। ਜੇਕਰ ਗੱਲ ਕੀਤੀ ਜਾਵੇ ਅੱਜ ਖਨੌਰੀ ਬਾਡਰ ਤੇ, ਖਨੌਰੀ ਬਾਡਰ ਤੇ ਕਾਫੀ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਬੈਠੇ ਕਿਸਾਨ ਅੱਜ ਦਿੱਲੀ ਨੂੰ ਪੈਦਲ ਸ਼ਾਂਤਮਈ ਤਰੀਕੇ ਨਾਲ ਕੂਚ ਕਰਨਾ ਚਾਹੁੰਦੇ ਸਨ, ਪਰ ਜੇਕਰ ਗੱਲ ਕਰੀਏ ਪੰਜਾਬ ਹਰਿਆਣੇ ਦੀ ਹੱਦਾਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਕਿਸਾਨ ਡਟੇ ਹੋਏ ਸਨ, ਜਿਨ੍ਹਾਂ ਨੇ ਪਿਛਲੇ ਹੀ ਦਿਨ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸ਼ਾਂਤਮਈ ਪੈਦਲ ਮਾਰਚ ਕਰਕੇ 6 ਦਸੰਬਰ ਨੂੰ ਜਾਣ ਦਾ ਐਲਾਨ ਕੀਤਾ ਸੀ, ਪਰ ਹਰਿਆਣਾ ਸਰਕਾਰ ਨੇ ਮੌਕੇ ਤੇ ਆ ਕੇ ਧਾਰਾ 144 ਲਗਾ ਦਿੱਤੀ ਤਾਂ ਕਿ ਪੰਜ ਵਿਅਕਤੀਆਂ ਤੋਂ ਵੱਧ ਵਿਅਕਤੀ ਕੋਈ ਹਰਿਆਣੇ ਵਿੱਚ ਦਾਖਲ ਨਾ ਹੋ ਸਕੇ। ਜਦੋਂ ਕਿ ਕਿਸਾਨ ਕਹਿਣਾ ਚਾਹੁੰਦੇ ਹਨ ਕਿ ਉਹ ਕੇਂਦਰ ਸਰਕਾਰ ਦੇ ਨਾਲ ਬੈਠ ਕੇ ਉਹਨਾਂ ਦੀਆਂ ਮੰਗਾਂ ਹੱਲ ਕਰਨਾ ਚਾਹੁੰਦੇ ਹਨ ਤਾਂ ਕਿ ਉਹਨਾਂ ਦੀਆਂ ਮੰਗਾਂ ਹੱਲ ਹੋ ਸਕਣ, ਪਰ ਇਹ ਬੜੀ ਮੰਦਭਾਗੀ ਗੱਲ ਹੈ ਕਿ ਹਰਿਆਣਾ ਸਰਕਾਰ ਨੇ ਸ਼ਾਂਤਮਈ ਰੋਸ ਪ੍ਰਦਰਸ਼ਨ ਨੂੰ ਰਸਤਾ ਦੇਣ ਦੀ ਬਜਾਏ ਦਫਾ 144 ਲਗਾ ਦਿੱਤੀ। ਇਸ ਦੇ ਨਾਲ ਹੀ ਕਿਸਾਨਾਂ ਨੂੰ ਰੋਕਣ ਦੇ ਲਈ ਵੱਡੇ ਵੱਡੇ ਬੈਰੀਕੇਡ ਲਗਾਏ ਗਏ ਹਨ। ਉਹ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਨੂੰ ਅਪੀਲ ਕਰਦੇ ਹਨ ਕਿ ਇਸ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਨ ਵਾਲੇ ਪੈਦਲ।
ਰਸਤਾ ਦਿੱਤਾ ਜਾਵੇ।
ਦੇਖੋ ਜੀ, ਦਿੱਲੀ ਜਾਣ ਦਾ ਕੂਚ ਸਰਕਾਰ ਨਾਲ ਸਾਡੀ ਪਿਛਲੀਆਂ ਮੀਟਿੰਗਾਂ ਦੇ ਵਿੱਚ ਸਹਿਮਤੀ ਹੋਈ ਸੀ ਵੀ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਾ ਜਾਇਓ, ਪੈਦਲ ਤੁਸੀਂ ਦਿੱਲੀ ਜਾ ਸਕਦੇ ਹੋ। ਅੱਜ ਜਿਹੜਾ ਸਾਡਾ ਸ਼ੰਭੂ ਬਾਰਡਰ ਤੋਂ ਪੈਦਲ ਦਿੱਲੀ ਜਾਣ ਦਾ ਪ੍ਰੋਗਰਾਮ ਬਣਾਇਆ ਸੀਗਾ, ਔਰ ਸਰਕਾਰਾਂ ਦੀਆਂ ਜਿਹੜੀਆਂ ਉਹੀ ਨਲਾਇਕੀਆਂ ਜਾਂ ਸਰਕਾਰਾਂ ਜਿਹੜੀਆਂ ਸਾਡੇ ਨਾਲ ਧੋਖਾ ਵਾਰ-ਵਾਰ ਕਰ ਰਹੀਆਂ, ਪਹਿਲਾਂ ਤਾਂ ਮੀਟਿੰਗਾਂ 'ਚੋਂ ਭੱਜ ਜਾਂਦੀਆਂ ਤੇ ਅੱਜ ਜਿਹੜਾ ਫੇਰ 72 ਘੰਟਿਆਂ ਦਾ ਟਾਈਮ ਲਈ ਜਾਂਦੇ ਆ ਵੀ ਅਸੀਂ ਸ਼ਾਂਤਮਈ ਪਹਿਲਾਂ ਵੀ ਦਿੱਲੀ ਦੇ ਵਿੱਚ ਬੈਠੇ ਰਹੇ ਹਾਂ ਤਾਂ ਸ਼ਾਂਤਮਈ ਹੁਣ ਅਸੀਂ ਦਿੱਲੀ ਕੂਚ ਕਰਨਾ ਸੀ, ਪਰ ਸਰਕਾਰ ਆ ਜਿਹੜੇ ਹਰਿਆਣੇ ਦੀ, ਉਹ ਸਾਨੂੰ ਦਿੱਲੀ ਜਾਣ ਤੋਂ ਵੀ ਰੋਕ ਰਹੀ ਆ। ਤੁਸੀਂ ਦੇਖਿਆ ਹੋਣਾ ਬਾਰਡਰਾਂ ਦੇ ਉੱਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ। ਯਾਨੀ ਕਿ ਅਸੀਂ ਆਪਣੀ ਗੱਲ ਸੰਸਦ ਦੇ ਵਿੱਚ ਜਾ ਕੇ ਰੱਖਣੀ ਚਾਹੁੰਦੇ ਹਾਂ ਵੀ ਸਾਡੀ ਜਿਹੜੀ MSP ਉਹਦਾ ਗਰੰਟੀ ਦਾ ਕਾਨੂੰਨ ਜਿਹੜਾ ਸਾਡੇ ਨਾਲ ਪਿਛਲੇ 19-20 ਦੇ ਵਿੱਚ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ ਜਾਵੇ, ਔਰ ਸਾਨੂੰ ਜਿਹੜਾ 52 ਜਿਹੜੀ ਸਾਡੀ ਕੁੱਲ ਲਾਗਤ ਦਾ ਜਿਹੜਾ 50% ਹੈ ਉਹ ਮੁਨਾਫਾ ਦਿੱਤਾ ਜਾਵੇ। ਇਹਦੀ ਮੈਂ ਉਦਾਹਰਨ ਦੇ ਵੀ ਦਿੰਦਾ ਵੀ ਜਿਸ ਤਰ੍ਹਾਂ ਇੱਕ ਮੁਲਾਜ਼ਮ ਹੈ, ਉਹਦੀ ਹਰੇਕ ਸਾਲ ਜਿਵੇਂ 8ਵਾਂ ਪੇ ਕਮਿਸ਼ਨ ਹੁਣ ਬੈਠਾ ਸੀ, ਉਹਦੇ ਵਿੱਚ ਉਹਨਾਂ ਦੀਆਂ ਮੰਗਾਂ ਪ੍ਰਵਾਨ ਹੋ ਜਾਂਦੀਆਂ, ਪਰ ਜੇ ਕਿਸਾਨ ਉਹ ਆਪਦੀਆਂ ਮੰਗਾਂ ਨੂੰ ਮਨਾਉਣ ਦੀ ਖਾਤਰ ਸੜਕਾਂ 'ਤੇ ਬੈਠਾ ਹੈ, ਗੱਲ ਤਾਂ ਇਹ ਹੋਣੀ ਚਾਹੀਦੀ ਹੈ ਵੀ ਉਹਨਾਂ ਨੂੰ ਸੰਸਦ ਦੇ ਵਿੱਚ ਸੱਦ ਕੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਉਹਨਾਂ ਦੇ ਵਿਚਾਰ ਵਟਾਂਦਰਾ ਕੀਤਾ ਜਾਵੇ ਤੇ ਉਹ ਜਿਹੜੀਆਂ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਲਾਗੂ ਕੀਤਾ ਜਾਵੇ। ਅਸੀਂ ਆਪਣੀਆਂ ਕੋਈ ਨਜਾਇਜ਼ ਮੰਗਾਂ ਨਹੀਂ ਮੰਗਦੇ, ਜਿਹੜੀਆਂ ਇਹਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਵਾਅਦੇ ਕੀਤੇ ਸੀ ਉਹੀ ਅਸੀਂ ਮੰਗਾਂ ਮੰਗ ਰਹੇ ਹਾਂ।
ਤੇ ਜਿਹੜਾ ਔਰ ਤੁਸੀਂ ਹੁਣ ਅੱਗੇ ਜਿਹੜਾ ਦਿੱਲੀ ਜਾਣ ਦਾ ਕੁਝ ਹੈਗਾ ਸੀਗਾ, ਇੱਥੋਂ ਦਾ ਕੀ ਪ੍ਰੋਗਰਾਮ ਹੈ ਖਨੌਰੀ ਬਾਰਡਰ ਦਾ?
ਇੱਥੋਂ ਤਾਂ ਅਜੇ ਤੱਕ ਸਾਡੀ ਕੋਈ ਕਾਲ ਨਹੀਂ ਜੀ, ਨਾ ਹੀ ਸਾਨੂੰ ਇੱਥੇ ਸਾਡੇ ਜਿਹੜੇ ਪ੍ਰਧਾਨਾਂ ਵੱਲੋਂ ਕੋਈ ਕਾਲ ਆਈ ਗਈ ਹੈ। ਉਹਦੇ ਤੇ ਅਸੀਂ ਕੋਈ ਨਹੀਂ, ਸ਼ੰਭੂ ਤੋਂ ਜਾਣ ਦਾ ਵਿਚਾਰ ਹੈ ਤੇ ਸ਼ੰਭੂ ਤੋਂ ਹੀ ਅਸੀਂ ਜਿਹੜਾ ਵਿਚਾਰ ਵਟਾਂਦਰਾ ਕਰਕੇ ਉੱਥੋਂ ਜਿਹੜੇ 101 ਕਿਸਾਨਾਂ ਦਾ ਜਥਾ ਜਿਹੜਾ ਉਹ ਦਿੱਲੀ ਰਵਾਨਾ ਹੋਣਾ ਸੀ। ਤੇ ਤੁਹਾਨੂੰ ਵੀ ਪਤਾ ਵੀ ਰਾਤ ਦੇ ਵੀ ਇਹ ਡਰੋਨ ਉੱਤੇ ਚਲਾਈ ਜਾਂਦੇ ਆ, ਫੋਰਸ ਹੋਰ ਵਧਾਤੀ, ਵਾਟਰ ਕੈਨਲ ਮੰਗਾ ਕੇ ਠੱਲੀ ਖੜੇ ਆ ਜੀ। ਤੇ ਇਹਨਾਂ ਦੀਆਂ ਜਿਹੜੀਆਂ ਨੀਅਤ ਸਰਕਾਰਾਂ ਦੀ ਸਾਫ਼ ਨਹੀਂ, ਇਸ ਵਾਸਤੇ ਹੋ ਸਕਦਾ ਸਾਨੂੰ ਰਸਤੇ 'ਚ ਰੋਕਣ ਜਾਂ ਜਾਣ ਹੀ ਨਾ ਦੇਣ। ਪਰ ਅਸੀਂ ਫੇਰ ਵੀ ਚਾਹੁੰਦੇ ਹਾਂ ਵੀ ਕੋਈ ਵੀ ਸਰਕਾਰ ਦਾ ਮਸਲਾ ਉਹ ਗੱਲਬਾਤ ਰਾਹੀਂ ਹੱਲ ਹੁੰਦਾ। ਜੇਕਰ ਮੋਦੀ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਆਪਣੇ ਵਿਚਾਰ ਰੱਖਦਾ ਵੀ ਹਰੇਕ ਜਿਹੜਾ ਕਿਸੇ ਵੀ ਮਸਲੇ ਦਾ ਹੱਲ ਹੈ ਉਹ ਗੱਲਬਾਤ ਰਾਹੀਂ ਹੋ ਸਕਦਾ। ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਜਿਹੜੀਆਂ ਗੱਲਬਾਤ ਆ ਜਾਂ ਸਾਡੀਆਂ ਜਿਹੜੀਆਂ ਮੰਗਾਂ ਉਸ ਤੇ ਗੱਲਬਾਤ ਰਾਹੀਂ ਇਸ ਨੂੰ ਜਿਹੜਾ ਫੈਸਲੇ ਨੂੰ ਕੀਤਾ ਜਾਵੇ।